ਕ੍ਰਿਮੀਨਲ ਮਿਲਕੇ ਪਤਨੀ ਨੇ ਪਤੀ ਦਾ ਕੀਤਾ ਕਤਲ ਪਟ્રોલ ਛਿੜ ਕੇ ਸਾੜਿਆ ਦਿੱਤੀ ਦਰਦਨਾਕ ਮੌਤ ਮਾਮਲਾ ਬਰਨਾਲਾ ਦਾ ਹੈ ਜਿੱਥੇ ਪਿਛਲੇ ਦਿਨੀ ਕਾਰ ਨੂੰ ਅੱਗ ਲੱਗਣ ਕਾਰਨ ਮਰੇਸ਼ ਸ਼ਖਸ ਦੇ ਮਾਮਲੇ ਵਿੱਚ ਪੁਲਿਸ ਨੇ ਹੈਰਾਨੀਜਨਕ ਖੁਲਾਸੇ ਕੀਤੇ ਹਨ ਪੁਲਸ ਨੇ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਪਤੀ ਨੂੰ ਬੇਹੋਸ਼ ਕਰਕੇ ਪੈਟਰੋਲ ਛਿੜਕ ਕੇ ਕਾਰ ਨੂੰ ਅੱਗ ਲਗਾ ਦਿੱਤੀ ਸੀ ਮ੍ਰਿਤਕ ਦੀ ਪਛਾਣ ਹਰਚਰਨ ਸਿੰਘ ਵਜੋਹੀ ਹੈ ਜੋ ਕਿ ਸੜਕੇ 'ਤੇ ਸਵਾਹ ਹੋ ਗਿਆ ਸੀ ਪੁਲਸ ਨੇ ਇਸ ਕਤਲ ਮਾਮਲੇ ਵਿੱਚ ਮਾਸਟਰਮਾਈਂਡ ਪਤਨੀ ਸੁਖਜੀਤ ਕੌਰ ਉਸਦੇ ਪ੍ਰੇਮੀ ਹਰਦੀਪ ਸਿੰਘ ਅਤੇ ਸਾਥੀ ਸੁਖਦੀਪ ਸਿੰਘ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਤਰਜ ਕਰ ਲਿਆ ਹੈ 16 ਜੂਨ ਨੂੰ ਬਨਾਲਾ ਖੰਡਿਆਆ ਬਾਈਪਾਸ ਤੇ ਸੁੰਸਾਨ ਸੜਕ ਉਪਰ ਆਟੋਕਾਰ ਸੜੀ ਈਪਾਈ ਗਈ ਸੀ ਅਤੇ ਉਸ ਕਾਰ ਦਾ ਚਾਲਕ ਹਰਚੰਦ ਸਿੰਘ ਵੀ ਕਾਰ ਵਿੱਚ ਸੱਕੇ ਸੁਆਹ ਹੋ ਗਿਆ ਸੀ ਸਾਰਿਆਂ ਨੂੰ ਲੱਗ ਰਿਹਾ ਸੀ ਕਿ ਅਤਿ ਤੀਬਰ ਮੀਂਹ ਕਾਰਨ ਕਾਰ ਨੂੰ ਅੱਗ ਲੱਗੀ ਹੈ ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੇ ਘਟਨਾ ਕਰਮਦੀਪ ਬਰੀਕੀ ਨਾਲ ਜਾਂਚਾਂ ਪੀਨ ਕੀਤੀ ਗਈ ਮ੍ਰਿਤਕ ਹਰਚੰਦ ਸਿੰਘ ਦੇ ਪਰਿਵਾਰਕ ਜੀਆਂ ਤੋਂ ਵੀ ਪੁੱਛਗਿੱਛ ਕੀਤੀ ਤਾਂ ਕੁਝ ਚੀਜ਼ਾਂ ਛੱਕ ਦੇ ਕੇਰੇ ਵਿੱਚ ਸੰ ਪੁਲਿਸ ਪ੍ਰਸ਼ਾਸਨ ਫਰੈਂਸਿਕ ਟੀਮ ਟੈਕਨੀਕਲ ਸਾਈਬਰ ਟੀਮ ਨੇ ਮਿਲ ਕੇ ਜਾਂਚ ਕੀਤੀ ਤਾਂ ਹਰਾਨੀ ਚੰਨਕ ਤੱਥ ਸਾਹਮਣੇ ਆਏ ਐਸਐਸਪੀ ਬਰਨਾਲਾ ਸੰਦੀਪ ਮਲਕ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਕਰੀਬ 20 ਦਿਨ ਪਹਿਲਾਂ ਬਰਨਾਲਾ ਹੰਡੇ ਆਇਆ ਬਾਈਪਾਸ ਤੋਂ ਸੜੀ ਹੋਈ ਆਟੋਕਾਰ ਡਰਾਮਤ ਹੋਈ ਜਿਸ ਵਿੱਚ ਕਾਰ ਚਾਲਕ ਹਰਚੰਦ ਸਿੰਘ ਸੜਕੀ ਸਵਾਹ ਹੋ ਗਿਆ ਸੀ ਉਹਨਾਂ ਨੇ ਦੱਸਿਆ ਕਿ ਜਾਂਚ ਤੋਂ ਪਤਾ ਲੱਗਾ ਕਿ ਅਸਲ ਵਿੱਚ ਵਿਅਕਤੀ ਦੀ ਮੌਤ ਹਰਚੰਦ ਸਿੰਘ ਦੀ ਪਤਨੀ ਦੇ ਕਿਸੇ ਨਾਲ ਪੇਮ ਸਬੰਧ ਸੰ ਜਿਸ ਕਾਰਨ ਪਤੀ ਪਤਨੀ ਵਿੱਚ ਲੜਾਈ ਝਗੜਾ ਹੁੰਦਾ ਸੀ ਅਤੇ ਪਤੀ ਹਰਚੰਦ ਸਿੰਘ ਆਪਣੀ ਪਤਨੀ ਨੂੰ ਰੋਕਦਾ ਸੀ ਜਿਸ ਕਾਰਨ ਪਤਨੀ ਸੁਮਜੀਤ ਕੌਰ ਨੇ ਆਪਣੇ ਪ੍ਰੇਮੀ ਹਰਦੀਪ ਸਿੰਘ ਨਾਲ ਮਿਲ ਕੇ ਹਰਚੰਦ ਸਿੰਘ ਨੂੰ ਮਾਰਨ ਦੀ ਯੋਜਨਾ ਬਣਾਈ ਸੀ ਸੁਖਜੀਤ ਕੌਰ ਨੇ ਆਪਣੇ ਪ੍ਰੇਮੀ ਤੇ ਉਸਦੇ ਦੋਸਤ ਨਾਲ ਮਿਲ ਕੇ ਆਪਣੇ ਪਤੀ ਨੂੰ ਮੂੰਹ ਅਤੇ ਨੱਕ ਵਿੱਚ ਕੀਟਨਾਸ਼ਕ ਸਪਰੇਅ ਅਤੇ ਗਲੇ ਵਿੱਚ ਰੱਸੀ ਪਾ ਕੇ ਉਸ ਦੇ ਪਟੜੌਛੜ ਕੇ ਉਸ ਨੂੰ ਆਟੋਕਾਰ ਵਿੱਚ ਬਿਠਾ ਕੇ ਬੇਹੋਸ਼ ਕਰ ਦਿੱਤਾ ਬਰਨਾਲਾ ਪਾਈ ਪਾਸ ਕੋਲ ਇੱਕ ਸੁੰਸਣ ਜਗਾਤੇ ਲਾਗੇ ਅਤੇ ਕਾਰ ਵਿੱਚ ਹਰਚੰਦ ਸਿੰਘ ਨੂੰ ਸੌਂ ਦਿੱਤਾ ਗਿਆ ਐਸਐਸਪੀ ਨੇ ਦੱਸਿਆ ਕਿ ਪੁਲਸ ਨੇ ਇਸ ਕਤਲ ਦੇ ਮਾਸਟਰਮਾਈਂਡ ਪਤਨੀ ਸੁਖਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਹੈ ਹਦੀਪ ਸਿੰਘ ਅਤੇ ਸਾਥੀ ਸੁਖਦੀਪ ਸਿੰਘ ਖਿਲਾਫ ਮਕਦਮਾ ਦਰਜ ਕਰਾ ਤਾਰਾ 332 12 ਬੀ ਦੇ ਤਹਿਤ 201 ਆਈਪੀਸੀ ਤਹਿਤ ਮਾਮਲਾ ਦਰਜ ਕਰ ਅਮਾਂਡ ਲੈ ਲਿਆ ਗਿਆ ਹੈ ਸਰੋਤ ਹੈ ਤੁਹਾਨੂੰ ਕੀ ਕੁਝ ਕਿਹਾ ਬਰਨਾਲਾ ਦੇ ਐਸਐਸਪੀ ਨੇ ਜੀ ਇਹ 16 ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਗੱਡੀ 올ਟੋ ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿਪ ਰੋਡ ਚੜਦਾ ਹੈ ਮੋਗਾ ਰੋਡ ਤੇ ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ ਉਹਦੀ ਵੀ ਡੈਥ ਹੋ ਗਈ ਸੀਗੀ ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਇਨੀਸ਼ੀਅਲੀ ਐਦਾਂ ਜਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ ਜਿੱਦਾਂ ਗਰਮੀ ਦੇ ਕਾਰਨ ਆਵਸ਼ ਗਰਮੀ ਕਾਫੀ ਪੈਰੀ ਸੀ ਤੇ ਇਸ ਕਰਕੇ ਗੱਡੀ ਚ ਅੱਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ। ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ ਹਿਊਮਨ ਇੰਟ ਲਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ ਤੇ ਉਹਦੀ ਤਹਿ ਤੱਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀ ਡੀ ਸਾਹਿਬ ਸੰਦੀਪ ਮਨ ਉਹਨਾਂ ਦੇ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸੀਆਈਏ ਇਨਸਪੈਕਟਰ ਬਲਜੀਤ ਸਿੰਘ ਐਂਡ ਐਸਐਚਓ ਸਿਟੀ ਟੂ ਨਿਰਮਲਜੀਤ ਸਿੰਘ ਤੇ ਉਹਨਾਂ ਦੀ ਟੀਮ ਐਂਡ ਟੈਕਨੀਕਲ ਸਾਈਬਰ ਦੀ ਟੀਮਸ ਫੋਰੈਂਸਿਕ ਦੀ ਟੀਮਸ ਅਸੀਂ ਲਾਤੀ ਸੀਗੀ ਵਕ ਵਕ ਤੇ ਡੀਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ ਇਹਦੀ ਵਾਈਫ ਹੈਗੀ ਸੁਖਵੀਰ ਕੌਰ ਉਹਦਾ ਰਿਲੇਸ਼ਨ ਸੀਗਾ ਅਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ ਜੋ ਕਿ ਬਟੇਂਡਾ ਦੇ ਰਹਿਣ ਵਾਲੇ ਆ ਦੋਨੋਂ ਇਹਨਾਂ ਨੇ ਕਾਂਸਪੀਰੇਸੀ ਰਚੀ ਸੀ ਕਿ ਬਿਕੋਜ਼ ਇਹਨਾਂ ਦਾ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਰਾਤੋਂ ਹਟਾਇਆ ਜਾਏ ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ ਉਹਦੇ ਵਿੱਚ ਓਵਰ ਪਾਵਰ ਕਰ ਲਿਆ ਗਿਆ ਉਹਨੂੰ ਤੇ ਗੱਲ ਦੇ ਵਿੱਚ ਉਹਦੇ ਪਰਣਾ ਪਾ ਕੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਔਰ ਕੋਕਰਜਿਸ ਐਂਡ ਡਿਫਰੈਂਟ ਟਾਈਪ ਆਫ ਇਨਸੈਕਟਸ ਨੂੰ ਮਾਰਨ ਵਾਸਤੇ ਜ਼ਹਿਰੀਲੀ ਹੁੰਦੀ ਹੈ ਉਹ ਚੀਜ਼ ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ ਜਿਹਦੇ ਨਾਲ ਉਹ ਤੁਰੰਤ बेहोश ਹੋ ਗਿਆ ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ ਤੇ ਉਸ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਕਾਂਸਪੀਰੇਸੀ ਨੂੰ ਅਨਰਥ ਕੀਤਾ ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇਨਟੈਰੋਗੇਸ਼ਨ ਇਨਵੈਸਟੀਗੇਸ਼ਨ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਐਤਾ ਐਤਾ ਕੰਮ ਕੀਤਾ ਇਸ ਚੀਜ਼ ਕਿਵੇਂ ਪਤਾ ਲੱਗੇ ਇਸ ਤੋਂ ਨਾ ਸ਼ੱਕ ਹੋਏ ਜਿਵੇਂ ਕਾਲਸਾ ਦਿਖਾਇਆ ਗਿਆ ਸੀ ਜੀ ਇਹ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉੱਥੋਂ ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ ਤਾਂ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉਥੇ ਆਸ-ਪਾਸ ਲੋਕਾਂ ਨੂੰ ਆਂਡ-ਗਵਾਂਡ ਦੇ ਵਿੱਚ ਪਤਾ ਕੀਤਾ ਤੇ ਹੌਲੀ-ਹੌਲੀ ਤਾਰ ਤੋਂ ਤਾਰ ਅਸੀਂ ਜੋੜੀ ਸੁਰਾਗ ਮਿਲਦੇ ਗਏ ਸਾਨੂੰ ਤੇ ਇਸੇ ਕਰਕੇ ਲਗਭਗ ਕਾਫੀ ਦਿਨ 16 ਤਰੀਕ ਦੀ ਵਾਰਦਾਤ ਹੈ 20 ਦਿਨ ਸਾਨੂੰ ਲੱਗ ਗਏ ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਨੂੰ ਤਹ ਤੱਕ ਜਾ ਕੇ ਬਿਕੋਜ਼ ਵੀ ਵਾਂਟਡ ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵਿਡੈਂਸ ਹੋਏ ਤਾਂ ਹੀ ਕਿਸੇ ਨੂੰ ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਣਾ ਵੱਡੀ ਗੱਲ ਹੁੰਦੀ ਹੈ ਤੇ ਇਸ ਕਰਕੇ ਸਮਾਂ ਲੱਗਿਆ ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਨੂੰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟ ਸਰਫੇਸ ਹੋ ਸਰ ਕਿੰਨੇ ਗ੍ਰਿਫਤਾਰੀਆਂ ਕਿ ਕਿਸ ਤਰ੍ਹਾਂ ਦੇ ਇੰਦਰੇ ਇਹ ਜੀ ਇਹ बिकॉज ਇਹ ਪਿਛਲੇ ਮਹੀਨੇ ਦੀ ਵਾਰਦਾਤ ਹੈਗੀ ਤਾਂ 302 ਦੇ ਵਿੱਚ ਹੀ ਆਈਪੀਸੀ ਦਾ ਸੈਕਸ਼ਨ ਜੋ ਸੀਗਾ ਉਹਦੇ ਵਿੱਚ ਹੀ ਇਹ ਪਰਚਾ ਦਿੱਤਾ ਗਿਆ ਤੇ ਇਹਦੇ ਵਿੱਚ ਤਿੰਨ ਜਿਹੜੇ ਅਕਿਊਜ਼ ਹੈ ਜਿਨ੍ਹਾਂ ਨੇ ਕੀਤਾ ਸੀਗਾ ਉਹ ਤਿੰਨੋਂ ਨੂੰ ਹੀ ਅਸੀਂ ਅਰੈਸਟ ਕਰ ਲਿਆ ਹੈਗਾ ਜੋ ਮਰਨ ਵਾਲਾ ਹੈ ਸੀਗਾ ਹਰਚਰਨ ਸਿੰਘ ਉਹਦੀ ਵਾਈਫ ਸੁਖਵੀਰ ਕੋਰ ਸੁਖਜੀਤ ਕੋਰ ਤੇ ਇੱਕ ਉਹਦਾ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਹਰਦੀਪ ਸਿੰਘ ਇਹ ਉਹਨਾਂ ਦਾ ਦੋਸਤ ਦੋਨਾਂ ਦਾ ਸੁਖਦੀਪ ਸਿੰਘ ਇਹਨਾਂ ਨੂੰ ਹੀ ਅਸੀਂ ਅਰੈਸਟ ਕਰ ਰਹੇ ਹਾਂ ਇਹਦੀ ਕਾਰ ਵਿੱਚ ਹੀ ਬੈਠੀ ਸੀ ਦੀ ਘਰ ਲਈ ਜਾਂ ਇਹਨਾਂ ਨੇ ਗੱਡੀ ਖਾਤੀ ਨਹੀਂ ਇਹ ਗੱਡੀ ਦੇ ਵਿੱਚ ਹੀ ਜੋ ਇਹਨਾਂ ਨੇ ਜੋ ਹਾਲੇ ਪਤਾ ਲੱਗਿਆ ਹੈਗਾ ਕਿ ਗੱਡੀ ਦੇ ਵਿੱਚ ਹੀ ਅੰਦਰ ਵੜ ਕੇ ਉਹਨੂੰ ਜਿੱਦਾਂ ਮੈਂ ਦੱਸਿਆ ਕਿ ਪੜਨਾ ਪਾ ਲਿਆ ਤੇ ਓਵਰ ਪਾਵਰ ਕਰ ਲਿਆ ਕਿਉਂਕਿ ਇਹ ਤਿੰਨ ਜਣੇ ਸੀਗੇ ਤੇ ਨਾਲ ਹੀ ਉਹਨੂੰ ਸੁਗਾਤਾ ਜੋ ਹਿੱਟ ਸੀਗਾ ਉਹ ਨੱਕ ਦੇ ਵਿੱਚ ਪਾ ਕੇ ਤੇ ਜਦੋਂ ਅਨਕੌਨਸ਼ੀਅਸ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਅੱਗ ਲਾਤੀ ਸਰ ਜੀ ਮੇਰੇ ਜਾਣ ਦੇ ਵਿੱਚ ਕਲਾਸੇ ਹੋਣ ਦੀ ਉਮੀਦ ਲੱਗਦੀ ਹੈ ਵੀ ਇਹ ਵੀ ਸੁਨਨ ਦੇ ਵਿਚਾਰੇਵੇਂ ਕੋਈ ਇੰਸ਼ੂਰੈਂਸ ਵਗੈਰਾ ਦੀ ਪਾਲਿਸੀ ਦਾ ਵੀ ਕੁਝ ਹਾਂਜੀ ਇਹ ਸਾਨੂੰ ਵੀ ਪਤਾ ਲੱਗਿਆ ਹੈ ਜੀ ਇਹ ਸਾਰੀ ਗੱਲਾਂ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਹੁਣ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਇਹਨਾਂ ਚੀਜ਼ਾਂ ਨੂੰ ਵੀ ਬਿਲਕੁਲ ਗੌਰ ਤੇ ਦੇਖਿਆ ਜਾਏਗਾ ਸਰ પતિ ਵੀ ਮਾਤਰ ਜੀ ਦੇ ਪਤਨੀ ਦੀ ਭੂਮਿਕਾ ਸਾਹਮਣੇ ਅੱਗੇ ਦਾ ਪ੍ਰੋਟੈਕਸ਼ਨ ਰੱਖਣਾ ਜੀ ਸਾਥੀ ਮੌਤ ਹੋਈ ਸੀ ਉਹਨੂੰ ਵੀ ਪਿੰਡ ਵਾਲੇ ਹੁਣ ਲਾਉਂਕਾ ਰਹਿਣੇ ਵੀ ਉਹਦੇ ਚ ਵੀ ਇਹ ਹੈ जी अभी की, ये भी डेथ दिखाया सी अगर वो उस भी अरकिनार नहीं करते हर जो पहलू तो जांच की जाएगी भी। हाँ जी? ये दो तीन साल तो दस रहे हैं